ਆਪਣੀ ਵੀਡੀਓ ਨਾਲ ਜੁੜੇ ਹੋਏ ਸਾਰੇ ਮਿੱਤਰਾਂ ਬੇਲੀਆਂ ਨੂੰ, ਭੈਣਾਂ ਭਰਾਵਾਂ ਨੂੰ, ਬਜ਼ੁਰਗਾਂ ਮਾਤਾਵਾਂ ਨੂੰ ਇੱਕ ਵਾਰ ਫਿਰ ਮੇਰੇ ਪਿੰਡ ਤੋਂ, ਮੇਰੇ ਗਰਾਂ ਤੋਂ, ਮੇਰਿਆਂ ਖੇਤਾਂ ਤੋਂ ਸਤਿ ਸ੍ਰੀ ਅਕਾਲ। ਮੀਂਹ ਪੈ ਕੇ ਹਟਿਆ ਤੇ ਮੌਸਮ ਬਹੁਤ ਸੁਹਾਵਣਾ ਤੇ ਖੇਤਾਂ ਦੇ ਵਿੱਚੋਂ ਮਿੱਟੀ ਦੀ ਮਹਿਕ ਆ ਰਹੀ ਆ, ਖੇਤਾਂ ਦੇ ਵਿੱਚੋਂ ਮਿੱਟੀ ਦੀ ਖੁਸ਼ਬੂ ਆ ਰਹੀ ਆ ਤੇ ਮੇਰਾ ਘੁੰਮਣ ਨੂੰ ਦਿਲ ਕੀਤਾ ਤਾਂ ਮੈਂ ਕਿਹਾ ਚਲੋ ਇੱਕ ਵਾਰ ਫਿਰ ਉਹਨਾਂ ਖੇਤਾਂ ਨੂੰ ਦੇਖ ਕੇ ਆਈਏ ਜਿਨ੍ਹਾਂ ਖੇਤਾਂ 'ਤੇ ਆਪਾਂ ਕਿਰਤ ਕਰਦੇ ਹਾਂ, ਜਿਨ੍ਹਾਂ ਖੇਤਾਂ 'ਤੇ ਆਪਣੇ ਮਾਪਿਆਂ ਦਾ, ਆਪਣੇ ਬਜ਼ੁਰਗਾਂ ਦਾ ਪਸੀਨਾ ਨੁੱਚੜਿਆ ਹੋਇਆ, ਉਹ ਖੇਤ ਦੇਖਣ ਆਏ ਹਾਂ। ਤੇ ਤਕਰੀਬਨ ਦੋ ਮਹੀਨੇ ਬਾਅਦ ਆਪਾਂ ਨੇ ਅੱਜ ਸਾਈਕਲ ਦੀ ਸਵਾਰੀ ਕੀਤੀ ਆ। ਤੇ ਤੁਸੀਂ ਮੇਰੇ ਆਸ-ਪਾਸ ਝੋਨੇ ਦੀ ਖੇਤੀ ਦੇਖ ਰਹੇ ਹੋ। ਇਹ ਝੋਨੇ ਦੇ ਬਾਰੇ ਦੋ ਚਾਰ ਗੱਲਾਂ ਕਰਾਂਗੇ ਆਪਾਂ, ਗ੍ਰੀਨ ਰੈਵੋਲੂਸ਼ਨ ਦੇ ਬਾਰੇ ਦੋ ਚਾਰ ਸੋਹਣੀਆਂ ਸੋਹਣੀਆਂ ਗੱਲਾਂ ਕਰਾਂਗੇ ਆਪਾਂ। ਪਿਛਲੇ ਦਿਨ ਆਪਾਂ ਨੇ ਇੱਕ ਖਾਦ ਦੇ ਉੱਤੇ ਵੀਡੀਓ ਕੀਤੀ ਸੀ, ਬਹੁਤ ਮਿੱਤਰਾਂ ਨੇ ਬਹੁਤ ਸ਼ਲਾਘਾਯੋਗ ਹੁੰਗਾਰਾ ਦਿੱਤਾ ਤੇ ਉਸ ਦੇ ਬਾਰੇ ਵਿਸਥਾਰ ਨਾਲ ਗੱਲ ਕਰਨ ਦੇ ਬਾਰੇ ਕਿਹਾ ਤੇ ਉਹਦੇ ਬਾਰੇ ਆਪਾਂ ਗ੍ਰੀਨ ਰੈਵੋਲੂਸ਼ਨ ਦੇ ਬਾਰੇ ਅੱਜ ਦੋ ਚਾਰ ਗੱਲਾਂ ਕਰਾਂਗੇ। ਗ੍ਰੀਨ ਰੈਵੋਲੂਸ਼ਨ ਤਕਰੀਬਨ ਉੱਨੀ ਸੌ ਉਣਹੱਤਰ ਤੋਂ ਸੱਤਰ ਦੇ ਵਿੱਚ ਪੰਜਾਬ ਦੇ ਵਿੱਚ ਆਉਂਦਾ ਤੇ ਇਹ ਸਾਡੀ ਮਜਬੂਰੀ ਸੀ, ਸਾਨੂੰ ਅਮਰੀਕਾ ਤੋਂ ਸੂਰਾਂ ਨੂੰ ਪਾਉਣ ਵਾਲੀ ਲਾਲ ਕਣਕ ਮੰਗਵਾ ਕੇ ਖਾਣੀ ਪੈਂਦੀ ਸੀ ਤੇ ਉਹਦਾ ਹੱਲ ਸਾਡੇ ਦੇਸ਼ ਦੇ ਖੇਤੀਬਾੜੀ ਮਾਹਿਰਾਂ ਨੇ ਇਹ ਕੱਢਿਆ ਕਿ ਕਿਉਂ ਨਾ ਆਪਦੀ ਜ਼ਮੀਨ ਦੇ ਵਿੱਚ ਖਾਦ, ਖੁਰਾਕ, ਪੈਸਟੀਸਾਈਡ ਪਾ ਕੇ ਆਪਾਂ ਫਸਲ ਉਗਾਈਏ। ਤਾਂ ਜਦੋਂ ਇਹ ਗ੍ਰੀਨ ਰੈਵੋਲੂਸ਼ਨ ਆਇਆ ਤਾਂ ਬਹੁਤ ਸਾਰੇ ਖੇਤੀ ਮਾਹਿਰਾਂ ਨੇ ਦੱਸਿਆ ਕਿ ਇਹ ਗ੍ਰੀਨ ਰੈਵੋਲੂਸ਼ਨ ਪੰਜਾਬ ਦੇ ਵਿੱਚ cancer ਦੇ ਰੋਗ ਦੀ ਜੜ੍ਹ ਬਣ ਸਕਦਾ। ਤਾਂ ਬਹੁਤ ਸਾਰੇ ਮਾਹਿਰਾਂ ਨੇ ਦੱਸਿਆ ਸੀ ਕਿ ਇਹ ਸਿਰਫ ਪੰਜਾਹ ਕੁ ਸਾਲ ਦਾ ਪੀਰੀਅਡ ਹੋਊਗਾ ਇਹਦਾ, ਉਸ ਤੋਂ ਬਾਅਦ ਪੰਜਾਬ ਦੀ ਜ਼ਮੀਨ ਬੰਜਰ ਹੋ ਜਾਊਗੀ, ਉਸ ਤੋਂ ਬਾਅਦ ਪੰਜਾਬ ਦੇ ਜਿਹੜੇ ਪਾਣੀ ਨੇ ਉਹ ਖਤਮ ਹੋ ਜਾਣਗੇ। ਕਿ ਅੱਜ ਤੁਸੀਂ ਦੇਖ ਸਕਦੇ ਹੋ, ਸਾਡੇ ਕੋਲ ਅੰਕੜੇ ਬੋਲਦੇ ਨੇ ਕਿ ਇੱਕ ਸੌ ਅਠੱਤੀ ਬਲਾਕ ਖਤਰੇ ਦੀ ਰੈੱਡ ਜ਼ੋਨ ਦੇ ਵਿੱਚ ਚਲ ਗਏ ਨੇ ਪੰਜਾਬ ਦੇ, ਜਿਨ੍ਹਾਂ ਦੇ ਵਿੱਚੋਂ ਪਾਣੀ ਖਤਮ ਹੋ ਗਿਆ। ਤੇ ਸਰਹੰਦ ਫਤਿਹਗੜ੍ਹ ਸਾਹਿਬ ਦੇ ਲਾਗੇ ਇੱਕ ਪਿੰਡ ਜਿੱਥੇ ਬੋਰਾਂ ਦੇ ਵਿੱਚੋਂ ਪਾਣੀ ਆਉਣਾ ਪਾਣੀ ਆਉਣੋਂ ਹਟ ਗਿਆ ਤੇ ਸਾਡੇ ਕੋਲੇ ਤਕਰੀਬਨ ਸਤਾਰਾਂ ਕੁ ਸਾਲ ਦਾ ਪਾਣੀ ਰਹਿ ਗਿਆ। ਤੇ ਇਹ ਗ੍ਰੀਨ ਰੈਵੋਲੂਸ਼ਨ ਨੇ ਪੰਜਾਬ ਦੇ ਕਿਸਾਨ ਨੂੰ ਖੁਸ਼ਹਾਲ ਜ਼ਰੂਰ ਕੀਤਾ, ਸਾਡੇ ਘਰਾਂ ਦੇ ਵਿੱਚ ਪੈਸਾ ਤਾਂ ਜ਼ਰੂਰ ਆ ਗਿਆ, ਪਰ ਇਹ ਸਾਡੇ ਤੋਂ ਬਹੁਤ ਕੁਝ ਖੋਹ ਲਿਆ, ਸਾਡੇ ਤੋਂ ਵਿਰਾਸਤੀ ਖੇਤੀ ਖੋਹ ਲਈ। ਅਸੀਂ ਖੇਤੀ ਹੁੰਦੀ ਕੀ ਆ? ਖੇਤੀ ਕਹਿੰਦੇ ਨੇ ਪੰਜ ਤੱਤਾਂ ਤੇ ਨਿਰਭਰ ਕਰਦੀ ਆ, ਤੇ ਖੇਤੀ ਵੰਨ ਸੁਵੰਨਤਾ ਹੁੰਦੀ ਆ, ਜਿਸ ਵਿੱਚ ਤੁਸੀਂ ਆਪਦੀਆਂ ਫਸਲਾਂ, ਸਰ੍ਹੋਂ ਹੋ ਗਈ, ਛੋਲੇ ਹੋ ਗਏ, ਜੌਂ ਹੋ ਗਿਆ, ਮੱਕੀ ਹੋ ਗਿਆ, ਬਾਜਰਾ ਹੋ ਗਿਆ। ਜਿਹੜੀ ਇੱਕ ਤਰ੍ਹਾਂ ਦੀ ਖੇਤੀ ਹੁੰਦੀ ਆ, ਚਾਹੇ ਕਣਕ ਚਾਹੇ ਝੋਨਾ, ਇਹ ਖੇਤੀ ਦੇ ਵਿੱਚ ਨਹੀਂ ਆਉਂਦਾ, ਇਹ ਇੱਕ ਇੱਕ ਸਿਸਟਮ ਬਣ ਜਾਂਦਾ। ਇਹ ਪੰਜਾਬ ਦੇ ਕਿਸਾਨ ਨੂੰ ਲੁੱਟਣ ਦੀ ਇੱਕ ਵਿਉਂਤ ਕਹਿ ਸਕਦੇ ਹਾਂ ਆਪਾਂ। ਤੁਸੀਂ ਜਦੋਂ ਆਪਾਂ ਮਹੀਨੇ ਦੇ ਵਿੱਚ ਇੱਕ ਜਾਂ ਦੋ ਵਾਰ ਚੌਲ ਖਾਂਦੇ ਹਾਂ, ਜਦੋਂ ਇਹ ਸਾਡੀ ਫਸਲ ਨਹੀਂ ਹੈਗੀ ਤਾਂ ਇਹ ਸਾਡੀ ਧਰਤੀ ਤੇ ਉੱਗਦੀ ਕਿਉਂ ਆ? ਸਾਨੂੰ ਇਸ ਦਾ ਬਦਲ ਕਾਹਤੋਂ ਨਹੀਂ ਦਿੱਤਾ ਜਾ ਰਿਹਾ? ਇਹਦੇ ਬਾਰੇ ਸਾਨੂੰ ਮੰਗ ਕਰਨੀ ਚਾਹੀਦੀ ਆ, ਪਰ ਅਸੀਂ ਲੋਕ ਚੁੱਪ ਬੈਠੇ ਹਾਂ। ਜਦੋਂ ਪੰਜਾਬ ਦੇ ਕੋਲੇ ਨਹਿਰਾਂ ਦਾ ਪਾਣੀ ਹੈ ਆ, ਫਿਰ ਪੰਜਾਬ ਨੂੰ ਨਹਿਰਾਂ ਦਾ ਪਾਣੀ ਕਿਉਂ ਨਹੀਂ ਦਿੱਤਾ ਜਾ ਰਿਹਾ? ਕੀ ਅਸੀਂ ਸਮਰਸੀਬਲ ਮੋਟਰਾਂ ਪੰਜਾਬ ਦੇ ਵਿੱਚ ਬਹੁਤ ਵੱਡੀ ਤਾਦਾਦ ਦੇ ਉੱਤੇ ਲੱਗ ਰਹੀਆਂ ਨੇ, ਲੱਗ ਚੁੱਕੀਆਂ ਨੇ, ਜਿਹੜੀਆਂ ਕਿ ਇੱਕ ਮੋਟਰ ਦੇ ਬਾਰੇ ਕਿਹਾ ਜਾਂਦਾ ਕਿ ਇਹ ਇੱਕ ਘੰਟੇ ਦਾ, ਇੱਕ ਮਿੰਟ ਦਾ ਸਤਾਰਾਂ ਸੌ ਤੋਂ ਲੈ ਕੇ ਦੋ ਹਜ਼ਾਰ ਲੀਟਰ ਪਾਣੀ ਕੱਢ ਦਿੰਦੀ ਹੈ। ਕੀ ਉਹ ਪਾਣੀ ਦੀ ਭਰਪਾਈ ਕੌਣ ਕਰੂਗਾ? ਇਹਦੇ ਬਾਰੇ ਸਾਨੂੰ ਸੋਚਣ ਦੀ ਲੋੜ ਆ। ਬਠਿੰਡੇ ਵਰਗੇ ਸ਼ਹਿਰ ਜਿੱਥੇ cancer ਨਾਂ ਦੀ ਟ੍ਰੇਨ ਚੱਲਣ ਲੱਗ ਪਈ, ਸਾਡੇ ਕੋਲੇ ਹਸਪਤਾਲ ਨਹੀਂ ਹੈਗੇ ਸੀਗੇ ਸਾਡੇ ਕਿ ਅਸੀਂ ਉਸ cancer ਦਾ ਇਲਾਜ ਕਰਵਾ ਸਕੀਏ, ਉੱਥੇ ਟ੍ਰੇਨਾਂ ਚੱਲਣ ਲੱਗ ਪਈਆਂ। ਤੁਸੀਂ ਦੇਖੋ ਦੁਖਾਂਤ ਕਿ ਅਸੀਂ ਆਪਣੇ ਹੱਥੀਂ ਆਪਦਿਆਂ ਖੇਤਾਂ ਦੇ ਵਿੱਚ cancer ਬੀਜਿਆ, ਸਾਡੀਆਂ ਮਾਵਾਂ ਨੂੰ, ਸਾਡੇ ਬਜ਼ੁਰਗਾਂ ਨੂੰ cancer ਹੋ ਗਿਆ ਤੇ ਅਸੀਂ ਫਿਰ ਵੀ ਸੋਚਦੇ ਨਹੀਂ ਪਏ। ਮਾਲਵੇ ਏਰੀਏ ਤੇ ਚੱਲ ਜਾਓ, ਬਠਿੰਡੇ ਏਰੀਏ ਤੇ ਚੱਲ ਜਾਓ, ਹਰੇਕ ਘਰੇ ਇੱਕ ਜਾਂ ਦੋ ਜੀ ਪਰਿਵਾਰ ਦੇ ਮੰਜੇ ਦੇ ਉੱਤੇ cancer ਤੋਂ ਪੀੜਤ ਨੇ। ਕੀ ਕੋਈ ਸੋਚਣ ਵਾਲਾ ਨਹੀਂ ਹੈਗਾ ਕਿ ਅਸੀਂ ਆਪਦੀਆਂ ਨਸਲਾਂ ਨੂੰ, ਆਪਦਿਆਂ ਖੇਤਾਂ ਨੂੰ ਫਿਰ ਦੁਬਾਰਾ ਤੋਂ ਬਚਾ ਲਈਏ? ਇਹ ਉਹੀ ਖੇਤੀ ਜਿਨ੍ਹਾਂ 'ਚ ਸਾਡੇ ਪੁਰਖੇ ਰਾਜੇ ਹੁੰਦੇ ਸੀ, ਜਿਹੜੇ ਕਦੇ ਕਹਿੰਦੇ ਹੁੰਦੇ ਸੀ, ਉੱਤਮ ਖੇਤੀ ਮੱਧਮ ਵਪਾਰ ਨਖਿੱਧ ਚਾਕਰੀ। ਅੱਜ ਉਹੀ ਖੇਤੀ ਸਾਨੂੰ ਘੱਟਾ ਲੱਗਣ ਲੱਗ ਪਈ, ਸਾਨੂੰ ਮਿੱਟੀ ਲੱਗਣ ਲੱਗ ਪਈ, ਸਾਨੂੰ ਡਸਟ ਲੱਗਣ ਲੱਗ ਪਈ। ਅਸੀਂ ਆਪਦੇ ਪਿਤਾ ਪੁਰਖੀ ਕਿੱਤੇ ਨੂੰ ਮਾੜਾ ਸਮਝਣ ਲੱਗ ਪਏ। ਇਹ ਖੇਤੀ ਦੁਨੀਆ ਦੀ ਸਭ ਤੋਂ ਉੱਤਮ ਖੇਤੀ ਆ। ਜਦੋਂ ਤੁਸੀਂ ਦੇਖਿਆ ਸੀ ਕਰੋਨਾ ਆਇਆ ਸੀ, ਦੁਨੀਆ ਦੇ ਸਭ ਬਿਜ਼ਨਸ, ਸਭ ਜੌਬਾਂ, ਸਭ ਧੰਦੇ ਫਲੋਪ ਹੋ ਗਏ ਸੀ, ਸਭ ਕਾਰੋਬਾਰ ਫਲੋਪ ਹੋ ਗਏ ਸੀ, ਤਾਂ ਸਿਰਫ ਇੱਕ ਖੇਤੀ ਸੀ ਜਿਹੜੀ ਉੱਨਤ ਕਰ ਰਹੀ ਸੀ, ਇੱਕ ਕਿਸਾਨ ਸੀ ਜਿਹੜਾ ਮੁਨਾਫੇ ਦੇ ਵਿੱਚ ਜਾ ਰਿਹਾ ਸੀ। ਪਰ ਸ਼ੁਰੂ ਤੋਂ ਲੈ ਕੇ ਅੱਜ ਤੱਕ ਪੰਜਾਬ ਦੇ ਕਿਸਾਨ ਤੇ ਪੰਜਾਬ ਦੀ ਜ਼ਮੀਨ ਤੇ ਹਾਕਮਾਂ ਦੀ ਅੱਖ ਰਹੀ ਆ। ਚਾਹੇ ਤੁਸੀਂ ਪੰਜ ਹਜ਼ਾਰ ਸਾਲ ਪਹਿਲਾਂ ਚੱਲ ਜਾਓ ਤੇ ਚਾਹੇ ਅੱਜ ਦੀ ਗੱਲ ਕਰ ਲਓ, ਜਿੰਨੇ ਵੀ ਰਾਜੇ ਹੋਏ ਨੇ, ਜਿੰਨੇ ਵੀ ਹਮਲਾਵਰ ਹੋਏ ਨੇ, ਉਹਨਾਂ ਨੇ ਪੰਜਾਬ ਦੀ ਧਰਤੀ ਤੇ ਅੱਖ ਰੱਖੀ। ਖਾ- ਉਹਦੀ ਵਜ੍ਹਾ ਕੀ ਸੀ? ਪੰਜਾਬ ਦੀ ਧਰਤੀ ਤੇ ਅੱਖ ਕਿਉਂ ਰੱਖਦੇ ਸੀ ਉਹ ਰਾਜੇ, ਉਹ ਹਾਕਮ, ਉਹ ਲੋਕ? ਉਹਦਾ ਮੇਨ ਕਾਰਨ ਇਹ ਸੀ ਕਿ ਪੰਜਾਬ ਦੀ ਧਰਤੀ ਦੇ ਕੋਲੇ ਕੁਦਰਤੀ ਸਰੋਤ ਸੀ। ਜਿਹੜੀ ਧਰਤੀ ਦੇ ਕੋਲੇ ਕੁਦਰਤੀ ਸਰੋਤ ਹੋਣ, ਉਹਦੇ ਕੋਲ ਪੈਸੇ ਚਾਹੇ ਨਾ ਹੋਣ, ਉਹ ਦੁਨੀਆ ਦੀ ਸਭ ਤੋਂ ਅਮੀਰ ਧਰਤੀ ਹੁੰਦੀ ਆ। ਤੇ ਪੰਜਾਬ ਦੇ ਕੋਲੇ ਸ਼ੁਰੂ ਤੋਂ ਲੈ ਕੇ ਹੁਣ ਤੱਕ ਪੰਜ ਦਰਿਆ ਵਗਦੇ ਆਏ ਸੀ। ਪੰਜਾਬ ਦੇ ਟੁਕੜੇ ਬੇਸ਼ੱਕ ਹੋ ਗਏ ਨੇ, ਪਰ ਪੰਜਾਬ ਦੇ ਕੋਲੇ ਪਾਣੀ ਅੱਜ ਵੀ ਨੇ। ਪੰਜਾਬ ਦੇ ਕੋਲੇ ਜ਼ਰਖੇਜ਼ ਜ਼ਮੀਨ ਸੀ, ਜਿਹਦੇ 'ਚ ਤੁਸੀਂ ਚਾਹੇ ਬੰਦਾ ਵੱਢ ਕੇ ਨੱਪ ਦਿਓ, ਉਹ ਵੀ ਉੱਗ ਆਉਂਦਾ ਸੀ। ਪਰ ਸਮੇਂ ਤੇ ਹਾਲਾਤ ਨੇ ਪੰਜਾਬ ਦੇ ਲੋਕਾਂ ਨੂੰ ਆਪਦੀ ਮਿੱਟੀ ਤੋਂ, ਆਪਦੇ ਖੇਤਾਂ ਤੋਂ ਮੁੱਖ ਮੋੜਨ ਲਈ ਮਜਬੂਰ ਕਰਤਾ ਤੇ ਵੱਡੀਆਂ ਵੱਡੀਆਂ ਇੰਡਸਟਰੀਆਂ ਨੇ ਉਹਨਾਂ ਖੇਤਾਂ ਤੇ ਅੱਖ ਰੱਖ ਲਈ, ਜਿਹੜੇ ਖੇਤਾਂ ਤੋਂ ਸਾਨੂੰ ਨਫ਼ਰਤ ਹੋ ਗਈ ਆ।